ਮੇਰਾ ਕੋਈ ਸਾਡਾ ਕੋਈ ਅੱਗੇ ਪਿੱਛੇ ਨਹੀਂ ਹੈਗਾ, ਕੋਈ ਨਹੀਂ ਹੈਗਾ, ਸਿਰਫ ਆਪਾਂ ਖੁਦ ਦੀ ਫੈਮਿਲੀ ਆ। ਤੇ ਮੋਟਰਸਾਈਕਲ, ਪੇਟੀ, ਸਾਰਾ ਕੁਝ ਰੁੜ ਗਿਆ।
ਨੀਆਂ ਵੀ ਵੀ ਇੱਕ ਪਕਾਈ ਵੀ ਇਹਨਾਂ ਨੇ ਕੀਤੀ ਆ, ਪਰ ਪਾਣੀ ਦੀ ਮਾਰ ਦੇ ਨਾਲ ਪਕਾਈ ਵੀ ਇਹਨਾਂ ਦੇ ਕਿਸੇ ਕੰਮ ਨਹੀਂ ਹੈ।
ਇੱਕ ਸਾਲ ਇੱਕ ਸਾਲ ਵੀ ਨਹੀਂ ਆਇਆ, ਛੇ ਮਹੀਨੇ ਸੀ।
ਇੱਕ ਪਾਣੀ ਦੀ, ਇੱਕ ਕੁਦਰਤ ਦੀ ਮਾਰ ਕਹਿ ਸਕਦੇ ਆ ਕਿ ਜੋ ਇਹਨਾਂ ਦੇ ਨਾਲ ਇੱਕ ਖਿਲਵਾੜ ਕੀਤਾ ਆ, ਉਸ ਖਿਲਵਾੜ ਦੇ ਨਾਲ ਇਹਨਾਂ ਦੇ ਦਿਲ ਤੇ ਜੋ ਠੇਸ ਪਹੁੰਚੀ ਆ, ਇਸ ਠੇਸ ਨੂੰ, ਇਸ ਦੇ ਉੱਤੇ ਮਲਮ ਤੁਸੀਂ ਲਗਾ ਸਕਦੇ ਹੋ।
ਵਚਨ ਚ ਲਿਖਿਆ ਕਿ ਡਿੱਗੇ ਨੂੰ ਪਰਮੇਸ਼ਰ ਉਠਾਉਂਦਾ
ਜੀ। ਸਿੱਖ ਭਰਾ ਮਦਦ ਕਰ ਰਹੇ ਨੇ, ਕ੍ਰਿਸਚਨ ਕਰ ਰਹੇ ਨੇ, ਹਿੰਦੂ ਪਰਿਵਾਰ ਕਰ ਰਹੇ ਨੇ। ਅਸੀਂ ਸਾਰਿਆਂ ਨੇ ਹੀ ਹੁਣ ਇੱਕ ਸੰਯੋਗ ਦੇਣਾ ਆ ਕਿ ਆਪਾਂ ਇਸ ਪਾਸਟਰ ਜੀ ਦੀ ਮਦਦ ਕਰਨੀ ਹੈ, ਕਿਉਂਕਿ
ਬਾਕੀ ਹੱਥ ਜੋੜ ਕੇ ਬੇਨਤੀ ਆ ਪਰਮੇਸ਼ਰ ਦੇ ਸਾਰਿਆਂ ਸਾਰੀ ਮਿਨਿਸਟਰਾਂ ਦੇ ਅੱਗੇ, ਜੋ ਵੀ ਪ੍ਰਭੂ ਦੇ ਦਾਸ ਨੇ ਖਾਂਬੜਾ ਚਰਚ ਦੇ, ਗਲੋਬਲ ਐਕਸ਼ਨ ਕਮੇਟੀ ਅੱਗੇ ਮੇਰੀ ਇਹ ਬੇਨਤੀ ਹੈ ਕਿ ਮੇਰਾ ਵਿਸ਼ਵਾਸ ਹੈ ਜੋ ਜੋ ਵੱਡੀ ਵੱਡੀ ਮਿਨਿਸਟਰੀਆਂ ਪਰਮੇਸ਼ਰ ਦੇ ਵੱਲੋਂ ਜੋ ਭੇਜੀਆਂ ਗਈਆਂ, ਚੁਣੀਆਂ ਹੋਈਆਂ ਨੇ, ਤੇ ਮੈਨੂੰ ਵਿਸ਼ਵਾਸ ਹੈ ਕਿ ਪ੍ਰਭੂ ਉਹਨਾਂ ਦੇ ਮਨਾਂ ਨੂੰ ਖੋਲੇਗਾ।
ਹਾਂਜੀ, ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪਿੰਡ ਮਾਛੀਵਾਲਾ ਘੋਨੇਵਾਲ ਦੇ ਨੇੜੇ ਪਹੁੰਚੇ ਹਾਂ। ਇੱਥੇ ਸਾਡੇ ਪਾਸ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਆਪਣੇ ਪਾਸਟਰ ਸਟੀਫਨ ਜੀ, ਉਹਨਾਂ ਨੇ ਵੀਡੀਓ ਬਣਾਈ ਸੀ ਪਾਸਟਰ ਅਬਦੁਲ ਜੀ ਹੁਣਾਂ ਦੀ, ਠੀਕ ਹੈ ਜੀ। ਇਹਨਾਂ ਦਾ ਘਰ ਜਿਹੜਾ ਉਹ ਡਿੱਗ ਗਿਆ, ਇਹਨਾਂ ਦਾ ਮੋਟਰਸਾਈਕਲ ਵਗੈਰਾ ਜਿਹੜਾ ਪਾਣੀ ਦੇ ਕਾਰਨ ਰੁੜ ਗਿਆ ਸੀ। ਤੇ ਪਾਸਟਰ ਜੀ ਦੀ ਆਪਾਂ ਵੀਡੀਓ ਵੇਖ ਕੇ ਉਹਨਾਂ ਨਾਲ ਕੰਟੈਕਟ ਕਰਕੇ ਆਪਾਂ ਇਸ ਜਗ੍ਹਾ ਤੇ ਪਹੁੰਚੇ ਹਾਂ। ਮਾੜਾ ਜਿਹਾ ਆਹ ਘਰ ਦਾ ਇੱਥੋਂ ਹਾਲਾਤ ਦਿਖਾਇਓ, ਜਿਹੜਾ ਇਹਨਾਂ ਦਾ ਆਪਣਾ ਮੋਟਰਸਾਈਕਲ ਵਗੈਰਾ ਰੁੜਿਆ ਆ।
ਪੇਟੀ ਅੰਬਾਰੀ।
ਤੇ ਇਹਨਾਂ ਦੀਆਂ ਪੇਟੀਆਂ, ਲੰਬਾਰੀਆਂ, ਸਾਰਾ ਕੁਝ ਜਿਹੜਾ ਕਿ ਤਬਾਹ ਹੋ ਗਿਆ ਵਾ। ਤੇ ਉਹ ਅਸੀਂ ਪਾਸਟਰ ਸਾਹਿਬ, ਪਾਸਟਰ RAKESH SAHOTA ਜੀ ਨੂੰ ਟਾਈਮ ਦਿੰਦੇ, ਉਹ ਪਾਸਟਰ ਸਾਹਿਬ ਨੂੰ ਪੁੱਛਣਗੇ ਗਾੜੀ।
ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪਾਸਟਰ RAKESH SAHOTA। ਸਾਨੂੰ ਜਿਸ ਤਰ੍ਹਾਂ ਹੀ ਪਤਾ ਚੱਲਿਆ ਹੈ ਪਾਸਟਰ ਜੀ ਉਹਨਾਂ ਦੇ ਪ੍ਰਤੀ ਕਿ ਕਾਫੀ ਗਰੀਬੀ 'ਚ ਉੱਠ ਕੇ ਇਹਨਾਂ ਨੇ ਇੱਕ ਛੋਟਾ ਜਿਹਾ ਆਪਣਾ ਮਕਾਨ ਬਣਾਇਆ ਸੀਗਾ, ਜਿਹੜਾ ਪਾਣੀ ਦੀ ਚਪੇਟ ਦੇ ਵਿੱਚ ਆ ਕੇ ਕਾਫੀ ਹੱਦ ਤੱਕ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਕੀ ਹਾਲਤ ਕੀਤੀ ਹੈ ਪਾਣੀ ਨੇ। ਔਰ ਇਹ ਚੀਜ਼ ਨੂੰ ਲੈ ਕੇ ਦੇਖੋ ਸਾਡੇ ਕਿੰਨੇ ਸਿੱਖ ਭਰਾ ਮਦਦ ਕਰ ਰਹੇ ਨੇ, ਕ੍ਰਿਸਚਨ ਕਰ ਰਹੇ ਨੇ, ਹਿੰਦੂ ਪਰਿਵਾਰ ਕਰ ਰਹੇ ਨੇ। ਅਸੀਂ ਸਾਰਿਆਂ ਨੇ ਹੀ ਹੁਣ ਇੱਕ ਸੰਯੋਗ ਦੇਣਾ ਆ ਕਿ ਆਪਾਂ ਇਸ ਪਾਸਟਰ ਜੀ ਦੀ ਮਦਦ ਕਰਨੀ ਹੈ, ਕਿਉਂਕਿ ਅਹ, ਇੱਕ ਘਰ ਬਣਾਉਣਾ ਜ਼ਿੰਦਗੀ ਦੇ ਵਿੱਚ ਇੱਕ ਵਾਰੀ ਹੀ ਬਣਦਾ ਆ, ਬਾਰ-ਬਾਰ ਘਰ ਨਹੀਂ ਬਣਦਾ, ਠੀਕ ਹੈ। ਤੇ ਇੱਕ ਘਰ ਨੂੰ ਬਣਾਉਣ ਦੇ ਲਈ ਬੰਦੇ ਦੀ ਉਮਰਾਂ ਉਮਰਾਂ ਲੰਘ ਜਾਂਦੀਆਂ, ਕਈ ਤੁਰ ਜਾਂਦੇ ਆ, ਕਈ ਰਹਿੰਦੇ ਆ, ਕਈ ਆਨੰਦ ਮਾਣਦੇ ਆ। ਤੇ ਘਰ ਜ਼ਿੰਦਗੀ ਦੇ ਵਿੱਚ ਇੱਕ ਹੀ ਬਣਦਾ ਆ। ਤੁਹਾਡੇ ਆਪਣੇ ਵੀ ਘਰ ਹੋਣਗੇ, ਸਾਡਾ ਵੀ ਆਪਣਾ ਘਰ ਆ। ਹੁਣ ਜੋ ਜਿਸ ਤਰ੍ਹਾਂ ਇਹਨਾਂ ਇਸ ਗਰੀਬੀ ਦਾਵੇ ਦੇ ਵਿੱਚ ਉੱਠ ਕੇ ਆਪਣੇ ਘਰ ਨੂੰ ਬਣਾਇਆ ਆ, ਮਕਾਨ ਨੂੰ ਖੜਾ ਕੀਤਾ ਆ, ਇੱਕ ਪਾਣੀ ਦੀ ਇੱਕ ਕੁਦਰਤ ਦੀ ਮਾਰ ਕਹਿ ਸਕਦੇ ਆ ਕਿ ਕੁਦਰਤ ਦੀ ਮਾਰ ਨੇ ਜੋ ਇਹਨਾਂ ਦੇ ਨਾਲ ਇੱਕ ਖਿਲਵਾੜ ਕੀਤਾ ਆ, ਉਸ ਖਿਲਵਾੜ ਦੇ ਨਾਲ ਇਹਨਾਂ ਦੇ ਦਿਲ ਤੇ ਜੋ ਠੇਸ ਪਹੁੰਚੀ ਆ, ਇਸ ਠੇਸ ਨੂੰ ਇਸ ਦੇ ਉੱਤੇ ਮਲਮ ਤੁਸੀਂ ਲਗਾ ਸਕਦੇ ਹੋ। ਇਹ ਨਾਲ ਗਵਾਂਢੀ ਨੇ, ਇਹਨਾਂ ਦੇ ਬ੍ਰਦਰ ਨੇ, ਆਪਾਂ ਇਹਨਾਂ ਨਾਲ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਇਹਨਾਂ ਨੇ ਆਪਣੇ ਮਕਾਨ ਨੂੰ ਖੜਾ ਕੀਤਾ ਸੀਗਾ, ਕਿਸ ਤਰ੍ਹਾਂ ਗਰੀਬੀ ਚੋਂ ਉੱਠ ਕੇ ਇੱਥੋਂ ਤੱਕ ਪਹੁੰਚੇ ਸੀ ਔਰ ਕਿਸ ਤਰ੍ਹਾਂ ਪਾਣੀ ਨੇ ਇਹਨਾਂ ਦੇ ਹਾਲਾਤਾਂ ਨੂੰ ਇੱਕ ਇੱਕ ਕਹਿ ਸਕਦੇ ਹਾਂ ਕਿ ਇੱਕ ਗੰਭੀਰਤਾ ਦੇ ਨਾਲ ਇਹਨਾਂ ਨੂੰ ਠੇਸ ਪਹੁੰਚਾਈ ਆ। ਭਾਈ, ਤੁਸੀਂ ਦੱਸ ਸਕਦੇ ਹੋ ਕਿਵੇਂ ਕੀ ਮਤਲਬ ਹਾਲਾਤ ਬਣ ਗਏ ਹੁਣ ਇਹਨਾਂ ਦੇ, ਪਹਿਲਾਂ ਕੀ ਸੀਗੇ ਤੇ ਹੁਣ ਕੀ ਸੀ?
ਭਾਜੀ, ਹਾਲਾਤ ਕਿਆ ਕਿ ਮਤਲਬ ਵੀ ਪਹਿਲਾਂ ਜਵਾਰੇ ਪਾਪਾ ਇਹਨਾਂ ਦੇ ਮਜ਼ਦੂਰੀ ਕਰਦੇ ਸੀ।
ਜੀ।
ਦਸ ਦਸ ਰੁਪਈਏ ਜੋੜ ਕੇ ਜਵਾਰਾਂ ਨੇ ਆਪਣਾ ਘਰ ਬਣਾਇਆ ਸੀ।
ਜੀ।
ਮਸਾਂ ਮਤਲਬ ਇੱਥੋਂ ਤੱਕ ਪਹੁੰਚੇ, ਆਪਣਾ ਘਰ ਬਣਾਇਆ ਜਵਾਰਾਂ ਨੇ। ਦੋ ਬੱਚੇ ਆਏ, ਦੋ ਬੇਟੇ ਆ ਇਹਨਾਂ ਦੇ।
ਜੀ, ਓਕੇ।
ਤੇ ਮਤਲਬ ਕਿ ਇਹਨਾਂ ਨੇ ਵਿਚਾਰਿਆਂ ਨੇ ਬਹੁਤ ਹੀ ਗਰੀਬੀ 'ਚੋਂ ਉੱਠ ਕੇ ਆਪਣਾ ਸੱਤ ਪਾਈ ਆ ਜੀ।
ਜੀ।
ਤੇ ਹੁਣ ਭਾਜੀ ਤੁਸੀਂ ਵੇਂਹਦੇ ਪਏ ਜੇ, ਪਾਣੀ ਦੇ ਕਾਰਨ ਇਹਨਾਂ ਦਾ ਕਿੰਨਾ ਧੱਕਾ ਹੋ ਗਿਆ।
ਜੀ, ਇੱਧਰ ਤੁਸੀਂ ਦੇਖ ਸਕਦੇ ਹੋ ਕਿ ਇੱਧਰੋਂ ਪਾਣੀ ਦੀ ਇੱਕ ਮਾਰ ਜੋ ਇਹਨਾਂ ਨੂੰ ਪਈ ਹੋਈ ਆ, ਜਿਹਦੇ ਕਰਕੇ ਸਾਰੀਆਂ ਹੀ ਨੀਆਂ, ਅਗਰ ਤੁਸੀਂ ਥੱਲੇ ਜਾ ਕੇ ਥੋੜਾ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਥੋੜਾ ਨਜ਼ਦੀਕ ਤੋਂ ਦਿਖਾਇਆ ਜਾਵੇ ਕਿ ਦੇਖੋ ਇਹਨਾਂ ਦੀਆਂ ਨੀਆਂ ਵੀ ਵੀ ਇੱਕ ਪਕਾਈ ਵੀ ਇਹਨਾਂ ਨੇ ਕੀਤੀ ਆ, ਪਰ ਪਾਣੀ ਦੀ ਮਾਰ ਦੇ ਨਾਲ ਪਕਾਈ ਵੀ ਇਹਨਾਂ ਦੇ ਕਿਸੇ ਕੰਮ ਨਹੀਂ ਆਈ। ਤਾਂ ਬਸ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਤੁਹਾਡੀ ਮਦਦ ਹੋ ਸਕੇ, ਕਿਸ ਤਰ੍ਹਾਂ ਤੁਸੀਂ ਇਸ ਅ, ਸਦਮੇ ਦੇ ਵਿੱਚੋਂ ਕਿਸ ਤਰ੍ਹਾਂ ਬਾਹਰ ਆ ਸਕਦੇ ਹੋ, ਕਿਸ ਤਰ੍ਹਾਂ ਦੀ ਤੁਹਾਨੂੰ ਹੈਲਪ ਚਾਹੀਦੀ ਹੈ, ਕਿਸ ਤਰ੍ਹਾਂ ਲੋਕ ਤੁਹਾਡੀ ਹੈਲਪ ਕਰਨ, ਤੁਸੀਂ ਆਪਣਾ ਕੁਝ ਬੋਲ ਸਕਦੇ ਹੋ।
ਲੈਂਟਰ ਟਾਈਮ ਸੌ।
ਸਾਰੇ ਸੰਸਥਾ ਨੂੰ, ਸਾਰੀ ਮਿਨਿਸਟਰ ਜੈਂਸੀ, ਮੈਂ ਪਰਮੇਸ਼ਰ ਦਾ ਦਾਸ ਪਾਸਟਰ ਅਬਦੁਲ, ਪਿੰਡ ਘੋਨੇਵਾਲ ਦਾ ਰਹਿਣ ਵਾਲਾ।
ਜੀ।
ਤੇ ਜੋ ਵੀ ਤੁਸੀਂ ਵਚਨ ਚ ਲਿਖਿਆ ਕਿ ਡਿੱਗੇ ਨੂੰ ਪਰਮੇਸ਼ਰ ਉਠਾਉਂਦਾ, ਤੋ ਪਰਮੇਸ਼ਰ ਵਚਨ 'ਚ ਲਿਖਿਆ ਕਿ ਇੱਕ, ਇੱਕ ਤਾਂ ਪੌਲਸ ਗਿਆ ਸੇਵਾ ਕਰਨ ਵਾਸਤੇ ਤੇ ਸਾਰਿਆਂ ਨੇ ਦਰਵਾਜ਼ੇ ਬੰਦ ਕਰ ਦਿੱਤੇ, ਪਰ ਪਰਮੇਸ਼ਵਰ ਨੇ ਉਸ ਭੈਣ ਦਾ ਮਨ ਖੋਲਿਆ ਕਿ ਤੂੰ ਇੱਥੇ ਠਹਿਰੇਗਾ।
ਜੀ ਜੀ।
ਤੇ ਮੇਰਾ ਵਿਸ਼ਵਾਸ ਆ ਕਿ ਜੋ ਜੋ ਵੱਡੀ ਵੱਡੀ ਮਿਨਿਸਟਰੀਆਂ ਪਰਮੇਸ਼ਰ ਦੇ ਵੱਲੋਂ ਜੋ ਭੇਜੀਆਂ ਗਈਆਂ, ਚੁਣੀਆਂ ਹੋਈਆਂ ਨੇ, ਤੇ ਮੈਨੂੰ ਵਿਸ਼ਵਾਸ ਹੈ ਕਿ ਪ੍ਰਭੂ ਉਹਨਾਂ ਦੇ ਮਨਾਂ ਨੂੰ ਖੋਲੇਗਾ। ਤੇ ਮੇਰੇ ਘਰ ਦੇ ਹਾਲਾਤ ਵੇਖ ਕੇ ਪਾਸਟਰ ਰਕੇਸ਼ ਨੇ ਬਤਾ ਹੀ ਦਿੱਤਾ, ਬ੍ਰਦਰ ਜੀ ਨੇ ਬਤਾ ਹੀ ਦਿੱਤਾ ਕਿ ਮੇਰੇ ਕਿਵੇਂ ਦੇ ਹਾਲਾਤ ਆ, ਕਿ ਜਿੱਦਾਂ ਪਾਸਟਰ ਸਟੀਫਨ ਜੀ ਆਏ ਸੀ ਤੇ ਮੈਂ ਰੋ ਪਿਆ ਸੀ, ਇੰਨੇ ਮਾੜੇ ਹਾਲਾਤ ਹੋ ਗਏ, ਪਰ ਮੇਰਾ ਕੋਈ, ਸਾਡਾ ਕੋਈ ਅੱਗੇ ਪਿੱਛੇ ਨਹੀਂ ਹੈਗਾ।
ਜੀ ਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ।
ਕੋਈ ਨਹੀਂ ਹੈਗਾ, ਸਿਰਫ ਆਪਾਂ ਖੁਦ ਦੀ ਫੈਮਿਲੀ ਆ। ਤੇ ਮੋਟਰਸਾਈਕਲ, ਪੇਟੀ, ਸਾਰਾ ਕੁਝ ਰੁੜ ਗਿਆ।
ਚਲੋ ਕੋਈ ਗੱਲ ਨਹੀਂ।
ਪਰ ਇਹ ਗੱਲ ਆ ਕਿ ਜੇ ਪਰਮੇਸ਼ਰ ਚਾਹੇ ਔਰ ਰੋਂਦੇ ਨੂੰ ਵੀ ਹਸਾ ਸਕਦਾ।
ਜੀ ਜੀ।
ਵਚਨ ਚ ਲਿਖਿਆ ਕਿ ਜੋ ਰੋਂ ਰੋ ਰੋ ਕੇ ਬੀਜਦਾ, ਜੈਕਾਰਿਆਂ ਦੇ ਨਾਲ ਵੱਢੇਗਾ ਵੀ।
ਹਾਲੇਲੂਇਆ।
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 ਤੋ ਪਰਮੇਸ਼ਵਰ ਦੀ ਮਹਿਮਾ ਹੋਣੀ ਚਾਹੀਦੀ ਆ। ਵਚਨ ਚ ਲਿਖਿਆ, ਅਯੂਬ ਨੇ ਇੱਕ ਗੱਲ ਕਹੀ ਸੀ ਕਿ ਪਰਮੇਸ਼ਵਰ ਨੇ ਦਿੱਤਾ ਤੇ ਪਰਮੇਸ਼ਵਰ ਲੈ ਲਿਆ, ਉਹਦਾ ਹੀ ਨਾਮ ਕੀ ਹੋਵੇ? ਮੁਬਾਰਕ ਹੋਵੇ।
ਹਾਲੇਲੂਇਆ।
ਹਾਲੇਲੂਇਆ।
ਧੰਨਵਾਦ ਕਰਨੇ ਆ ਪਰਮੇਸ਼ਵਰ ਦਾ, ਸਾਨੂੰ ਚੰਗਾ ਘਰ ਦਿੱਤਾ ਹੀ ਪਰਮੇਸ਼ਵਰ ਨੇ। ਇੱਕ ਸਾਲ, ਇੱਕ ਸਾਲ ਵੀ ਨਹੀਂ ਆਇਆ, ਛੇ ਮਹੀਨੇ ਹੋਏ ਸੀ। ਧੰਨਵਾਦ, ਸਹੀ ਸਲਾਮਤ ਰੱਖਿਆ। ਮੈਂ ਸ਼ੁਕਰ ਕਰਨਾ ਪ੍ਰਭੂ ਤੇ ਕਿ ਮੇਰਾ ਪੂਰਾ ਪਰਿਵਾਰ ਬਚ ਗਿਆ। ਬਾਕੀ ਹੱਥ ਜੋੜ ਕੇ ਬੇਨਤੀ ਆ ਪਰਮੇਸ਼ਵਰ ਦੇ ਸਾਰਿਆਂ ਸਾਰੀ ਮਿਨਿਸਟਰਾਂ ਦੇ ਅੱਗੇ, ਜੋ ਵੀ ਪ੍ਰਭੂ ਦੇ ਦਾਸ ਨੇ ਖਾਂਬਰਾ ਚਰਚ ਦੇ, ਗਲੋਬਲ ਐਕਸ਼ਨ ਕਮੇਟੀ ਅੱਗੇ ਮੇਰੀ ਇਹ ਬੇਨਤੀ ਹੈ ਕਿ ਸਾਡੇ ਘਰ ਦੇ ਹਾਲਾਤ ਨੂੰ ਵੇਖ ਕੇ ਤੁਸੀਂ ਸੇਵਾ ਦੇ ਸਕਦੇ ਹੋ। ਮੇਰਾ ਵਿਸ਼ਵਾਸ ਆ।
ਤੇ ਅਸੀਂ ਇੱਥੇ ਪਾਸਟਰ ਸਟੀਫਨ ਜੀ ਹੁਣਾਂ ਨੇ ਜਦੋਂ ਮੇਰੇ ਨਾਲ ਗੱਲ ਕੀਤੀ, ਕਿਉਂਕਿ ਅਸੀਂ ਆਪਣੇ ਫਾਦਰ ਸਾਹਿਬ ਪਾਸਟਰ ਅੰਕੁਲ ਯੂਸਫ ਨਰੂਲਾ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਔਰ ਸਾਡੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ ਦੇ, ਠੀਕ ਹੈ, ਸਮਰਥਨ ਨਾਲ ਇੱਥੇ ਪਹੁੰਚੇ ਹਾਂ। ਠੀਕ ਹੈ ਜੀ। ਉਹਨਾਂ ਦੀ ਤਾਕਤ ਹੀ ਹੈ ਸਾਡੇ ਪਿੱਛੇ, ਜੋ ਕਿ ਸਾਨੂੰ ਇੱਕ ਕਹਿੰਦੇ ਹੁੰਦੇ ਕਿ ਇੱਕ ਜਿਹੜੀ ਗਵਾਹੀ ਬੰਦੇ ਨੂੰ ਪ੍ਰੇਰਿਤ ਕਰਦੀ। ਜਦੋਂ ਉਹਨਾਂ ਨੂੰ ਆਪਾਂ ਇਹ ਚੀਜ਼ਾਂ ਕਰਦੇ ਦੇਖਿਆ ਕਿ ਉਹ ਲੋਕਾਂ ਦੀ ਹੈਲਪ ਕਰ ਰਹੇ ਨੇ, ਆਪਾਂ ਵੀ ਇਸ ਚੀਜ਼ ਨੂੰ ਆਪਣੇ ਆਪ ਦੇ ਵਿੱਚ ਆਪਣੀ ਮਿਨਿਸਟਰੀ RAKESH SAHOTA MINISTRIES ਦੇ ਵਿੱਚ ਫੈਲਾਇਆ ਵੀ ਆਪਾਂ ਵੀ ਚੱਲੀਏ ਤੇ ਸਾਰਿਆਂ ਦੀ ਹੈਲਪ ਕਰਕੇ ਆਈਏ। ਹੁਣ ਜੋ ਵੀ ਪਿਤਾ, ਜੋ ਵੀ ਖੁਦਾ ਨੇ ਸਾਨੂੰ ਜਿੰਨਾ ਕੁ ਦਿੱਤਾ ਵਾ, ਅਸੀਂ ਬਹੁਤਾ ਤਾਂ ਨਹੀਂ ਕਰ ਸਕੇ, ਪਰ ਜੋ ਵੀ ਸਾਨੂੰ ਦਿੱਤਾ ਨਾ, ਉਹਦੇ ਹਿਸਾਬ ਨਾਲ ਅਸੀਂ ਥੋੜਾ ਬਹੁਤਾ ਜੋ ਵੀ ਪਾਸਟਰ ਜੀ ਦੀ ਮਦਦ ਕਰਕੇ ਚੱਲੇ ਹਾਂ। ਤੇ ਅਸੀਂ ਵਿਸ਼ਵਾਸ ਕਰਦੇ ਹਾਂ ਵੀ ਹੋਰ ਵੀ ਜਿਹੜੇ ਸਾਨੂੰ ਵੀਰ ਵੇਖ ਰਹੇ ਨੇ, ਜਿਹੜੇ ਪੈਸੇ ਧੇਲੇ ਵਾਲੇ ਨੇ, ਕਿਉਂਕਿ ਜਿਸ ਤਰ੍ਹਾਂ ਸਾਨੂੰ ਸਾਡੇ ਦਾਨੀ ਵੀਰ ਆਪਣੇ ਬਟਾਲੇ ਦੇ ਵਿੱਚ ਸਾਡੀ ਗ- ਪਰਮਜੀਤ ਭਾਜੀ ਨੇ ਗੋਲਡ ਸ਼ੋਪ ਹੈ ਉਹਨਾਂ ਦੀ, ਉਹਨਾਂ ਨੇ ਵੀਰ ਉਹਨਾਂ ਦੀ ਥੋੜੀ ਬਹੁਤੀ ਹੈਲਪ ਵਾਸਤੇ ਸਮਾਨ ਭੇਜਿਆ, ਕੁਝ ਕੈਸ਼ ਪੈਸੇ ਭੇਜੇ ਨੇ। ਹੋਰ ਵੀ ਸਾਡੇ ਵੀਰਾਂ ਨੇ ਬੜੀ ਮਦਦ ਕੀਤੀ ਆ। ਤੇ ਮੈਂ ਸਾਡਾ ਵੀਰ ਕਮੇਡੀਅਨ ਰਵੀ ਦੁੱਲਾ ਵੀ ਇੱਥੇ ਪਹੁੰਚਿਆ ਸਾਡੇ ਨਾਲ। ਵੀਰ ਦਾ ਆਪਣੇ ਪਾਸਟਰ ਸਾਹਿਬ ਦੇ ਹਾਲਾਤ ਵੇਖ ਕੇ ਅਸੀਂ ਇਹਨਾਂ ਨਾਲ ਥੋੜੀ ਜਿਹੀ ਗੱਲਬਾਤ ਕਰਾਂਗੇ ਸਿਰਫ ਦੋ ਤਿੰਨ ਮਿੰਟ ਦੀ, ਉਸ ਤੋਂ ਬਾਅਦ ਅਸੀਂ ਇੱਥੋਂ ਵਿਦਾ ਲਵਾਂਗੇ ਪਾਸਟਰ ਸਾਹਿਬ।
ਸਾਰਿਆਂ ਨੂੰ ਜੈ ਮਸੀਹ ਦੀ। ਤੇ ਜਿੰਨੀ ਹੋ ਸਕੇ ਪਾਸਟਰ ਜੀ ਦੀ ਮਦਦ ਕਰੋ, ਆਪਣੇ ਕੋਲ ਜਿੰਨੀ ਹੋਏਗੀ ਆਪਾਂ ਕਰਾਂਗੇ। ਧੰਨਵਾਦ ਸਰ।
ਜੈ ਮਸੀਹ ਦੀ।